ਲਓ ਜੀ ਪੰਜਾਬੀਓ, ਇੱਕ ਖਾਸ ਸ਼ੋਰੂਮ ਦਿਖਾ ਰਹੇ ਹਾਂ ਜੀ। ਪੰਜਾਬ ਭਰ ਦੇ ਵਿੱਚ ਤੁਸੀਂ ਸਾਡੇ ਵੀਡੀਓਜ਼ ਦੇਖਦੇ ਹੋ ਜੀ। ਆਹ ਇੱਕ ਐਸਾ ਸ਼ੋਰੂਮ ਹੈ ਜੌਲੀ ਐਂਟਰਪ੍ਰਾਈਜ਼ਸ ਘਨੌਲੀ ਜੀ। ਮੈਂ ਕਹਿੰਦਾ ਕੰਬੋਜ਼, ਜ਼ਬਰਦਸਤ ਕੰਬੋਜ਼ ਹੈ ਜੀ। ਇੱਕ ਚੀਜ਼ ਖਰੀਦਣੀ ਚਾਹੋਗੇ, ਮੰਨ ਲਓ ਤੁਸੀਂ LED ਖਰੀਦਣਾ ਚਾਹੁੰਦੇ ਹੋ, ਉਹਦੇ ਨਾਲ ਕਾਫੀ ਕੁਝ ਤੁਹਾਨੂੰ ਫ੍ਰੀ ਹੈ ਨਾਲ ਜੀ। ਮੰਨ ਲਓ ਤੁਸੀਂ ਫ੍ਰਿਜ ਖਰੀਦਣਾ ਚਾਹੁੰਦੇ ਹੋ, ਉਹਦਾ ਵੀ ਕੰਬੋ ਬਣ ਸਕਦਾ, ਕੋਈ ਨਾ ਕੋਈ ਹੋਰ ਆਈਟਮ ਜੋੜ ਸਕਦੇ ਹੋ ਤੇ ਭਾਰੀ discounts ਪਾ ਸਕਦੇ ਹੋ ਜੀ। ਭਾਜੀ, ਠੀਕ ਹੈ ਨਾ ਜੀ ਗੱਲ ਜੀ?
ਬਿਲਕੁਲ ਠੀਕ ਕਹਿ ਰਹੇ ਹੋ। ਸਾਡੇ ਕੋਲ ਇਸ ਵਾਰ ਤਿਉਹਾਰ ਤੇ ਕੰਬਰਾਂ ਦੀ ਮੈਂ ਕਹਿੰਦਾ ਆਫਰਾਂ ਲਾਤੀਆਂ ਭਾਜੀ ਅਸੀਂ।
ਇੱਕ ਤੋਂ ਬਾਅਦ ਇੱਕ ਕੰਬੋ ਜੀ। ਮੈਂ ਕਹਿੰਦਾ ਸੁਣਦੇ ਜਾਓ ਜੀ, ਸਾਡੇ ਵੀਡੀਓਜ਼ ਕਈ ਅਸੀਂ ਅਪਲੋਡ ਕੀਤੇ ਹੈ, ਕਰ ਰਹੇ ਹੈ। ਜੌਲੀ ਐਂਟਰਪ੍ਰਾਈਜ਼ਸ ਵਾਲਿਆਂ ਨੇ ਪਾਇਆ ਹੋਇਆ ਜੀ ਧਮਾਕਾ ਜੀ। ਕੰਬੋਜ਼ ਦੀ ਦੁਨੀਆ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦਾ ਇੱਕ ਅਜਿਹਾ ਸ਼ੋਰੂਮ ਜਿੱਥੇ ਹਰੇਕ ਚੀਜ਼ ਜੇਕਰ ਤੁਸੀਂ ਘਰ ਵਾਸਤੇ ਖਰੀਦਣਾ ਚਾਹੁੰਦੇ ਹੋ, ਆਪਣੇ ਦਫ਼ਤਰ ਵਾਸਤੇ ਖਰੀਦਣਾ ਚਾਹੁੰਦੇ ਹੋ, ਆਪਣੇ ਬਿਜ਼ਨਸ ਵਾਸਤੇ ਖਰੀਦਣਾ ਚਾਹੁੰਦੇ ਹੋ, ਔਰ ਤੁਹਾਨੂੰ ਕੰਬੋਜ਼ ਮਿਲਣੇ ਹੀ ਮਿਲਣੇ ਹੈ। ਔਰ ਪ੍ਰਾਈਸਿੰਗ, ਅਜਿਹੀ ਪ੍ਰਾਈਸਿੰਗ ਮੈਂ ਕਹਿੰਦਾ ਕਿਤੇ ਨਹੀਂ ਮਿਲਦੀ ਜੀ। ਚਾਹੇ ਤੁਸੀਂ ਫਰਿੱਜ ਖਰੀਦਣਾ ਹੈ, ਚਾਹੇ LED ਖਰੀਦਣੀ ਹੈ, ਚਾਹੇ ਵਾਸ਼ਿੰਗ ਮਸ਼ੀਨ ਖਰੀਦਣੀ ਹੈ, ਚਾਹੇ ਤੁਸੀਂ ਮੈਟਰਸਿਸ ਖਰੀਦਣੇ ਹੈ, ਚਾਹੇ ਤੁਸੀਂ ਘਰੇਲੂ ਆਟਾ ਚੱਕੀ ਖਰੀਦਣੀ ਹੈ, ਚਾਹੇ ਤੁਸੀਂ ਸਾਊਂਡ ਬਾਰ ਖਰੀਦਣਾ ਹੈ, ਚਾਹੇ ਅਲਮੀਰਾਜ਼ ਖਰੀਦਣੀ ਹੈ ਜੀ, ਬਹੁਤ ਕੁਝ ਹੈ। ਭਾਜੀ, ਹੋਰ ਕੋਈ ਸਮਾਨ ਰਹਿ ਤਾਂ ਨਹੀਂ ਗਿਆ? ਕਾਫੀ ਕੁਝ ਬੋਲਤਾ ਮੈਂ।
ਭਾਜੀ, ਜੋ ਵੀ ਤੁਹਾਡੀ ਘਰਾਂ ਦੀ ਹੋਮ ਨੀਡ ਆਈਟਮ ਹੈ, ਜੌਲੀ ਇੰਟਰਪ੍ਰਾਈਜ਼ ਹਰੇਕ ਚੀਜ਼ ਪ੍ਰੋਵਾਈਡ ਕਰਾਉਂਦੇ ਆ ਭਾਜੀ।
ਨਾਂ ਹੈ ਜੀ, ਨਾਂ ਚੱਲਦਾ ਜੀ ਇਹਨਾਂ ਦਾ ਪੂਰੇ ਇਲਾਕੇ ਦੇ ਵਿੱਚ ਜੀ।
ਤੇ ਅੰਦਰ ਕਸਟਮਰ ਵੀ ਹੈਗੇ, ਦੇਖੋ ਸ਼ਾਪਿੰਗ ਵੀ ਕਰ ਰਹੇ, ਤੁਸੀਂ ਪੁੱਛ ਵੀ ਸਕਦੇ ਹੋ ਕਿਆ ਲੈ ਰਹੇ ਆ ਕਿਆ।
ਆਹ ਦਿਖਾਣੇ ਜੀ ਸਾਰਾ ਸ਼ੋਰੂਮ ਜੀ ਤੁਹਾਨੂੰ ਜੀ, ਜ਼ਬਰਦਸਤ ਕੰਮ ਹੈ ਜੀ। ਆਹ ਦੇਖੋ, ਵਾਸ਼ਿੰਗ ਮਸ਼ੀਨ ਦੀ ਸੈਗਮੈਂਟਸ ਹੈ ਜੀ। ਆਹ ਪੂਰੀ ਦੀ ਪੂਰੀ ਸੈਗਮੈਂਟ ਵਾਸ਼ਿੰਗ ਮਸ਼ੀਨ ਦੀ ਸੈਗਮੈਂਟਸ ਹੈ ਜੀ। ਔਰ ਇਹ ਵਾਸ਼ਿੰਗ ਮਸ਼ੀਨ ਦੇ ਬਿਲਕੁਲ ਬੈਕਡ੍ਰੌਪ ਦੇ ਰੈਫਰੀਜਰੇਟਰਸ ਹੈ ਜੀ। ਔਰ ਇਹਨਾਂ ਦੇ ਉੱਤੇ ਵੀ ਦੇਖੋ ਬੰਪਰ ਆਫਰ, ਆਫਰ ਪ੍ਰਾਈਸ 15,590 ਜੀ, 21,990, 14,990, 13,990, 13,490, 12,490। ਮੈਂ ਕਹਿੰਦਾ ਹਰੇਕ ਜਿੰਨੇ ਮਰਜ਼ੀ ਲੀਟਰ ਦਾ ਕੋਈ ਨਾ ਕੋਈ ਹੈ ਤੁਹਾਡੇ ਕੋਲ।
ਭਾਜੀ, ਉਹਦੇ ਨਾਲ ਦੇਖੋ ਜਿਵੇਂ ਟੂ ਰੋਡ, ਉਹਦੇ ਨਾਲ ਅਸੀਂ ਲਾਇਆ ਹੋਇਆ ਦੇਖੋ ਹੀਟਰ ਬਿਲਕੁਲ ਫ੍ਰੀ ਹੈ। ਵੱਡੇ ਫਰਿੱਜਾਂ ਦੇ ਨਾਲ ਜੂਸਰ, ਮਿਕਸਰ ਗ੍ਰਾਈਂਡਰ ਫ੍ਰੀ ਹੈ ਭਾਜੀ। ਦੇ ਨਾਲ ਹਰੇਕ ਦੇ ਨਾਲ ਕੁਛ ਨਾ ਕੁਛ ਹੈਗਾ ਹੀ ਹੈ ਭਾਜੀ। ਵਾਸ਼ਿੰਗ ਮਸ਼ੀਨ ਹੈ, ਇਹਦੇ ਨਾਲ ਮਿਕਸਰ ਗ੍ਰਾਈਂਡਰ ਫ੍ਰੀ ਹੈ। ਤੁਸੀਂ ਕੋਈ ਵੀ ਆਈਟਮ ਲਓਗੇ, ਜਿਵੇਂ ਦੇਖੋ ਅਲਮੀਰਾ ਲੈ ਰਹੇ ਹੋ, ਇਹਦੇ ਨਾਲ ਸੀਲਿੰਗ ਫੈਨ ਫ੍ਰੀ ਹੈ ਭਾਜੀ।
ਹਾਂ, ਦੇਖੋ ਜੀ, ਅਲਮੀਰਾ ਲੈ ਰਹੇ ਹੋ, ਨਾਲ ਸੀਲਿੰਗ ਫੈਨ ਫ੍ਰੀ ਹੈ ਜੀ। ਹਾਂਜੀ,
ਸੀਲਿੰਗ ਫੈਨ ਫ੍ਰੀ ਹੈ। ਤੁਸੀਂ ਚਿਮਨੀ ਲੈ ਰਹੇ ਹੋ ਸਾਡੇ ਕੋਲ ਕੋਈ, ਇਹਦੇ ਨਾਲ ਚੁੱਲ੍ਹਾ ਫ੍ਰੀ ਹੈ, ਕੈਟਲ ਫ੍ਰੀ ਹੈ।
ਆ ਲਿਆਓ ਜੀ ਇੱਧਰ ਚਿਮਨੀ, ਚਿਮਨੀ ਤੇ ਪਾਓ ਜੀ ਕੈਮਰਾ ਜੀ। ਆ ਦੇਖੋ, ਚਿਮਨੀਜ਼ ਦੀ ਪੂਰੀ ਜ਼ਬਰਦਸਤ ਰੇਂਜ ਹੈ ਔਰ ਇੱਕ ਇੱਕ ਚੀਜ਼ ਦੇ ਬੰਪਰ ਆਫਰ ਹੈ ਜੀ।
ਉਹ ਦੇਖੋ ਜੀ
ਹਾਂਜੀ, ਆਹ ਕੀ ਹੈ ਜੀ? 65% ਡਿਸਕਾਊਂਟ ਜੀ।
ਹਾਂਜੀ, ਬਿਲਕੁਲ ਜੀ ਬਿਲਕੁਲ। ਇਹਦੀ MRP ਹੈਗੀ ਜੀ 37,000 ਰੁਪਏ ਦੀ, ਆਫਰ ਪ੍ਰਾਈਸ ਦੇ ਰਹੇ ਹਾਂ 13,290 ਰੁਪਏ ਦੇ ਵਿੱਚ chimney auto clean motion sensor ਵਾਲੀ, ਪਲੱਸ ਇਹਦੇ ਨਾਲ ਤੁਹਾਨੂੰ ਇਲੈਕਟ੍ਰਿਕ ਕੈਟਲ ਦਵਾਂਗੇ ਔਰ ਦੋ ਵਾਲਾ ਚੁੱਲ੍ਹਾ ਸਨਸ਼ਾਈਨ ਕੰਪਨੀ ਦਾ ਬ੍ਰਾਂਡਡ। ਔਰ ਚਿਮਨੀ ਦੀ ਗਾਰੰਟੀ ਕਿੰਨੀ ਦਵਾਂਗੇ? 15 ਸਾਲ ਜੀ।
ਅੱਛਾ, 15 ਸਾਲ ਦੀ ਗਾਰੰਟੀ ਜੀ, ਲਾਈਫ ਟਾਈਮ ਗਾਰੰਟੀ ਹੋ ਗਈ।
15 ਸਾਲ ਦੀ ਦਵਾਂਗੇ ਸਰ, ਲਾਈਫ ਟਾਈਮ ਹੋ ਗਈ ਸਰ। ਔਰ ਪਲੱਸ ਸਕ੍ਰੈਚ ਕੂਪਨ ਜੋ ਅਸੀਂ ਦੇਣਾ ਉਹ ਵੀ ਦਵਾਂਗੇ ਸਰ। ਉਸ ਤੋਂ ਇਲਾਵਾ ਦੇਖੋ ਸਾਡੇ ਕੋਲ ਮਾਈਕ੍ਰੋਵੇਵ ਦੀ ਪੂਰੀ ਰੇਂਜ ਹੈ ਭਾਜੀ। IFB ਦੇ ਮਿਲ ਜਾਣਗੇ, ਬਜਾਜ ਦੇ ਮਿਲ ਜਾਣਗੇ, ਹੋਰ ਵੀ ਬਹੁਤ ਕੰਪਨੀਆਂ ਦੇ ਹੈਗੇ। ਉਸ ਤੋਂ ਇਲਾਵਾ RO ਦੇਖੋ ਸਾਡੇ ਕੋਲ,
ਆ ਹੈ ਜੀ ਕਮਾਲ ਦੀ ਗੱਲ ਜੀ, ਆਰਓ ਦਾ ਜਿਹੜਾ ਤੁਹਾਡੇ ਕੰਬੋ ਇੱਕ ਜ਼ਬਰਦਸਤ ਜਿਹਾ ਹੈਗਾ ਜੀ, ਦੱਸਿਓ ਜੀ।
ਭਾਜੀ, ਜੇ ਸਮਾਰਟ ਕੰਪਨੀ ਦਾ ਕੰਬੋ ਹੈਗਾ 9490 ਰੁਪਏ ਦੇ ਵਿੱਚ, ਆਰਓ ਪਲੱਸ ਇਹਦੇ ਨਾਲ ਜਿਹੜਾ 25 ਲੀਟਰ ਦਾ ਗੀਜ਼ਰ ਬਿਲਕੁਲ ਫ੍ਰੀ ਦੇਣਾ ਹੈ। ਉਸ ਤੋਂ ਇਲਾਵਾ ਇੱਕ ਆ ਸਾਡੇ ਕੋਲ ਐਕਵਾਗਾਰਡ ਕੰਪਨੀ ਦਾ ਆਰਓ ਆਇਆ, ਜਿਸ 'ਚ ਪਾਣੀ ਗਰਮ ਵੀ ਆਏਗਾ ਭਾਜੀ ਹੁਣ ਤੁਹਾਨੂੰ।
ਜੀ। ਅੱਛਾ, ਜ਼ਬਰਦਸਤ ਆਫਰਸ ਹੈ ਜੀ। ਇਹ ਹੈ ਜੌਲੀ ਐਂਟਰਪ੍ਰਾਈਜ਼ਸ ਘਨੌਲੀ ਜੀ, ਔਰ ਬੈਰੀਅਰ ਦੇ ਨਾਲ, ਬੈਰੀਅਰ ਦੇ ਲਾਗੇ ਜੀ ਕਹਿੰਦੇ ਜੀ ਆਪਾਂ ਪੰਜਾਬੀ 'ਚ ਜੀ।
ਬਿਲਕੁਲ।
ਇਹ ਬੜਾ ਜ਼ਬਰਦਸਤ ਸ਼ੋਰੂਮ ਹੈ ਜੀ, ਭਾਜੀ ਬਹੁਤ ਜੌਲੀ ਹੈ ਜੀ, ਬਹੁਤ ਵਧੀਆ ਜੀ। ਔਰ ਇਹਨਾਂ ਦੀ ਸੈਗਮੈਂਟ ਸੀ, ਆਹ ਦੇਖੋ ਜੀ LEDs ਦੇ ਕੰਬੋ ਜੀ। ਭਾਜੀ ਕਿਆ ਇਹਦੇ ਚ LEDs ਦਾ ਇੱਕ ਕਹਿੰਦੇ ਪੁਰਾਣੀ LED, ਹਾਂਜੀ।
ਭਾਜੀ, ਆਪਣੀ ਪੁਰਾਣੀ LED ਲਿਆਓ, ਬਾਰ-ਬਾਰ ਕਹਿ ਰਹੇ ਹਾਂ, ਚੱਲਦੀ ਹੈ, ਨਹੀਂ ਚੱਲਦੀ ਹੈ, ਖਰਾਬ ਹੈ, ਸਾਡੇ ਕੋਲ ਲਿਆਓ। 43 ਇੰਚ ਦੀ LED 12,990 ਰੁਪਏ ਹੋਰ ਲਵਾਂਗੇ ਬਸ ਤੁਹਾਡੇ ਤੋਂ ਅਸੀਂ।
ਦੇਖੋ ਜੀ, ਘਰ ਦੇ ਵਿੱਚ ਕੋਈ ਵੀ LED ਤੁਹਾਡੀ ਪੁਰਾਣੀ ਹੈ, ਖਰਾਬ ਹੈ, ਨਹੀਂ ਚੱਲਦੀ, ਮੈਂ ਕਹਿੰਦਾ ਜਿਸ ਮਰਜ਼ੀ ਹਾਲਤ 'ਚ ਹੈ, ਉਹ ਚੇਂਜ ਐਕਸਚੇਂਜ ਹੋ ਹੀ ਜਾਣੀ ਹੈ ਜੀ।
ਹੋਈ ਜਾਂ। ਉਸ ਤੋਂ ਇਲਾਵਾ ਸਾਡਾ ਇੱਕ ਕੰਬੋ ਹੈਗਾ 43 ਇੰਚ LED ਦੇ ਨਾਲ 32 ਇੰਚ LED ਦਾ ਕੰਬੋ 20,990 ਰੁਪਏ ਦੇ ਵਿੱਚ ਦੇ ਰਹੇ ਹਾਂ ਭਾਜੀ।
ਜੀ।
ਉਸ ਤੋਂ ਇਲਾਵਾ ਸਾਡੀ 43 ਇੰਚ LED ਦੇ ਨਾਲ ਆ ਦੇਖੋ ਫਿਲਿਪਸ ਦਾ ਸਾਊਂਡ ਬਾਰ, ਜਿਹਦੀ ਕਿ 18,000 17,000 ਦੀ MRP ਹੈ, 15 17,000 ਰੁਪਏ, ਉਹ ਬਿਲਕੁਲ ਫ੍ਰੀ ਦੇ ਰਹੇ ਹਾਂ ਭਾਜੀ ਅਸੀਂ ਤੁਹਾਨੂੰ।
ਆਹ ਪਾਇਆ ਜੀ ਸਾਊਂਡ ਬਾਰ ਤੇ ਕੈਮਰਾ ਜੀ। ਆਹ ਦੇਖੋ ਸਾਊਂਡ ਬਾਰ, ਇਹ 15,000 ਦਾ ਜਿਹੜਾ ਸਾਊਂਡ ਬਾਰ ਹੈ ਜੀ।
ਸਾਊਂਡ ਬਾਰ ਹੈ, 18,990 ਦੀ LED 43 inch ਦੇ ਨਾਲ ਬਿਲਕੁਲ ਫ੍ਰੀ ਦੇਣਾ ਭਾਜੀ ਇਹ।
ਵੀਡੀਓ ਦੇਖਦੇ ਜਾਇਓ ਜੀ, ਨਾਲੇ ਕਰਦੇ ਜਾਇਓ ਸ਼ੇਅਰ। ਹਾਂ, ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਨੂੰ ਸ਼ੇਅਰ ਕਰ ਦਿਓ, ਦਿਖਾ ਦਿਓ, ਉਹਨਾਂ ਦਾ ਫਾਇਦਾ ਹੋ ਜੂ। ਆਹ ਦੇਖੋ ਜੀ, ਆਹ ਵੀ ਆਫਰਸ ਹੈਗੀਆਂ ਜੀ ਕੁਛ ਜੀ।
ਭਾਜੀ, ਇਹ ਵੀ ਆਫਰ ਹੈਗੇ ਆ, ਜਿਵੇਂ ਦੇਖੋ ਸਾਡਾ T series ਦੇ ਹੈਗਾ ਆਪਣੀ LED 32 inch ਦੀ 7 ਕਿਲੋ ਦੀ ਵਾਸ਼ਿੰਗ ਮਸ਼ੀਨ ਓਨਲੀ 15,500 ਰੁਪਏ 'ਚ ਭਾਜੀ। ਉਸ ਤੋਂ ਇਲਾਵਾ ਸਾਡੇ ਕੋਲ LG ਦੀ ਦੇਖੋ 55 ਇੰਚ ਦੀ LED, ਉਹਦੇ ਨਾਲ ਤੇ 65 ਇੰਚ ਦੀ Samsung ਦੀ LED, ਇਹਦੇ ਨਾਲ ਵੀ ਅਸੀਂ ਤੁਹਾਨੂੰ ਸਾਊਂਡ ਬਾਰ ਫਿਲਿਪਸ ਦੀ ਬਿਲਕੁਲ ਫ੍ਰੀ ਦੇਣੀ ਹੈ ਭਾਜੀ।
ਉਹ ਸਾਊਂਡ ਬਾਰ ਤਾਂ ਹੈ ਹੀ ਹੈ ਨਾਲ ਦੀ ਨਾਲ ਫ੍ਰੀ ਜੀ।
ਪਲੱਸ ਸਕ੍ਰੈਚ ਕੂਪਨ ਵੀ ਦੇਣਾ ਭਾਜੀ ਅਸੀਂ ਤੁਹਾਨੂੰ।
ਉਹ ਸਕ੍ਰੈਚ ਕੂਪਨ ਦਿਖਾ ਵੀ ਦਿਓ, ਗੱਲਾਂ ਕਰੀ ਜਾਂਦੇ ਆਪਾਂ ਸਕ੍ਰੈਚ ਕੂਪਨ ਦੀਆਂ ਜੀ।
ਉਹ ਸਰ ਆ ਲਓ ਜਿੰਨੇ ਮਰਜ਼ੀ।
ਨਾਲ ਹੀ ਰੱਖੇ ਹੋਏ, ਜੇਬ 'ਚ ਹੀ ਰੱਖੇ ਹੋਏ ਸੀ। ਆਹ ਦੇਖੋ ਜੀ ਸਕ੍ਰੈਚ ਕੂਪਨ ਜੀ, ਅਸ਼ੋਰਡ ਗਿਫਟ ਜੀ।
ਅਸ਼ੋਰ ਸਾਡੇ ਕਸਟਮਰ ਦੇਖੋ ਪਰਚੇਜ਼ਿੰਗ ਕਰ ਰਹੇ, ਹਰੇਕ ਦਾ ਨਿਕਲ ਰਿਹਾ ਭਾਜੀ, ਕੋਈ ਨਾ ਕੋਈ ਗਿਫਟ ਨਿਕਲ ਰਿਹਾ ਸਾਡਾ।
ਆਹ ਸੈਗਮੈਂਟ ਵੀ ਦਿਖਾਓ ਜੀ, ਏਸੀਜ਼ ਦੀ ਸੈਗਮੈਂਟ ਜੀ।
ਉਸ ਤੋਂ ਇਲਾਵਾ ਏਸੀ ਤੋਂ ਬਾਅਦ ਸਾਡੇ ਕੋਲ ਗੀਜ਼ਰ ਹੈ ਭਾਜੀ।
ਹਾਂਜੀ,
ਗੀਜ਼ਰ ਸਾਡੇ ਕੋਲ ਸਟਾਰਟ ਹੁੰਦਾ ਜੀ 2990 ਰੁਪਏ ਤੋਂ 25 ਲੀਟਰ ਦਾ ਭਾਜੀ।
2990 ਰੁਪਏ ਤੋਂ। ਅੱਛਾ,
ਬਿਲਕੁਲ ਸਟਾਰਟ। ਸਾਡੇ ਕੋਲ ਹਰੇਕ ਬ੍ਰਾਂਡ ਮਿਲੇਗਾ, ਜਿਵੇਂ ਕਿ ਸੁਜਾਤਾ, singer, Khaitan, T series, laser, ਰਿਕਾਲਡ, orient, ਜੇ ਸਮਾਰਟ, ਅਰਿਕਸਨ, ਸੁਪਰਲਾਈਟ, ਹਰੇਕ ਬ੍ਰਾਂਡ ਹੈਗਾ ਹੈ। ਔਰ ਸਟਾਰਟਿੰਗ ਰੇਂਜ ਸਾਡੇ ਕੋਲ 25 ਲੀਟਰ ਦੀ 2990 ਰੁਪਏ ਤੋਂ ਫੁੱਲ ਗਰੰਟੀ ਵਾਰੰਟੀ ਦੇ ਨਾਲ ਦਵਾਂਗੇ ਭਾਜੀ ਤੁਹਾਨੂੰ ਅਸੀਂ।
ਔਰ ਖਾਸ ਗੱਲ ਪਤਾ ਕੀ ਹੈ ਜੀ, ਕਿਸੇ ਵੀ ਚੀਜ਼ ਨੂੰ ਕੰਬੀਨੇਸ਼ਨ 'ਚ ਕੰਬੋ ਦੇ ਵਿੱਚ ਵੀ ਲੈ ਸਕਦੇ ਹੋ। ਔਰ ਜਦੋਂ ਕੋਈ ਚੀਜ਼ਾਂ ਕੰਬੋਜ਼ ਦੇ ਵਿੱਚ ਲੈਂਦੇ ਹੋ ਨਾ ਜੀ, ਬਹੁਤ ਸਸਤੀਆਂ ਮਿਲਦੀਆਂ ਜੀ, ਔਰ ਬਿਲਕੁਲ ਸਲੈਸ਼ ਕਰ ਦਿੰਦੇ। ਇੱਕ ਕੰਬੋ ਤੁਹਾਨੂੰ ਦਿਖਾਉਂਦੇ ਆ ਜੀ, ਵੈਸੇ ਅਸੀਂ ਵੱਖਰਾ ਵੀ ਵੀਡੀਓ ਸ਼ੂਟ ਕੀਤਾ ਜੀ। ਭਾਜੀ ਆਹ ਕੰਬੋ ਦਿਖਾਇਓ ਜੀ, ਇੱਥੋਂ ਪਤਾ ਲੱਗ ਜੂਗਾ ਸਾਡੇ ਜਿੰਨੇ ਵੀ ਸਬਸਕ੍ਰਾਈਬਰਸ ਹੈ ਵੀਡੀਓਜ਼ ਨੂੰ ਦੇਖਣ ਵਾਲੇ ਜੀ। ਆਹ ਦੇਖੋ ਜੀ ਇੱਕ ਕੰਬੋ ਹੈ ਜੀ। ਭਾਜੀ ਬੋਲਿਓ ਜੀ ਜਰਾ, ਕਿਆ ਕੰਬੋ ਹੈ ਜੀ ਇਹ ਜੀ?
ਭਾਜੀ, ਇਹ ਕੰਬੋ ਹੈਗਾ ਸਾਡਾ ਦੀਵਾਲੀ ਤੇ ਲਾਇਆ ਸੀ, 25 ਲੀਟਰ ਟੀ ਸੀਰੀਜ਼ ਦਾ ਗੀਜ਼ਰ, ਊਸ਼ਾ ਕੰਪਨੀ ਦਾ ਏਅਰ ਫਰਾਇਰ ਤੇ ਸਿੰਗਰ ਕੰਪਨੀ ਦਾ ਜਿਹੜੀ ਕੈਟਲ ਹੈ, ਜੇ ਸਮਾਰਟ ਕੰਪਨੀ ਦਾ ਜਿਹੜਾ ਬਲੈਂਡਰ ਹੈਗਾ, ਓਨਲੀ ਤੇ ਓਨਲੀ 9990 ਦੇ ਵਿੱਚ ਦੇ ਰਹੇ ਹਾਂ ਭਾਜੀ ਅਸੀਂ।
ਇੱਕ ਆਹ ਵੀ ਕੰਬੋ ਜੀ।
ਸਿੰਗਰ ਕੰਪਨੀ ਦਾ ਤਿੰਨ ਵਾਲਾ ਗਲਾਸ ਵਾਲਾ ਚੁੱਲ੍ਹਾ, ਸਿੰਗਰ ਕੰਪਨੀ ਦਾ ਜੂਸਰ ਮਿਕਸਰ ਗ੍ਰਾਈਂਡਰ, ਸਿੰਗਰ ਕੰਪਨੀ ਦੀ ਆਇਰਨ ਓਨਲੀ ਤੇ ਓਨਲੀ 5990 ਦੀ ਭਾਜੀ।
ਆ ਆਹ ਦੇਖੋ, ਪ੍ਰਾਈਸਿੰਗ ਸੁਣ ਲਓ ਜੀ ਧਿਆਨ ਨਾਲ, 5990 ਜੀ। ਆਹ ਭਾਜੀ ਦਿਖਾਇਓ ਜੀ ਜਰਾ ਕੈਮਰਾ ਪਾ ਕੇ ਜੀ। ਆਹ ਦੇਖੋ, ਸਿੰਗਰ ਦੀ ਆਇਰਨ ਹੈ ਜੀ ਔਰ ਜੂਸਰ ਮਿਕਸਰ ਗ੍ਰਾਈਂਡਰ ਹੈ ਔਰ ਇਹ ਸਿੰਗਰ ਦਾ ਚੁੱਲ੍ਹਾ ਹੈ ਜੀ, ਗੈਸ ਚੁੱਲ੍ਹਾ ਜੀ। ਭਾਜੀ, ਇੰਨੇ ਕੰਬੋਸ ਬਣਾ ਰਹੇ ਹੋ।
ਭਾਜੀ, ਉਸ ਤੋਂ ਇਲਾਵਾ ਤੁਹਾਨੂੰ ਇੱਕ ਬਹੁਤ ਸੈਮਸੰਗ ਦੀ ਟੌਪ ਲੋਡ ਵਾਸ਼ਿੰਗ ਮਸ਼ੀਨ ਹੈਗੀ ਹੈ ਜਿਹੜੀ ਕਿ ਦੇਖੋ ਤੁਹਾਨੂੰ ਬਹੁਤ ਵਧੀਆ ਆਫਰ ਦੇਣ ਜਾ ਰਹੇ ਹਾਂ ਭਾਜੀ ਦੇ ਉੱਪਰ। ਟੌਪ ਲੋਡ ਓਨਲੀ 27,000, 18,990 ਦੀ ਚੈਲੰਜਿੰਗ ਪ੍ਰਾਈਸ ਹੈਗਾ ਭਾਜੀ ਇਹ।
18,990 ਦੀ ਟੌਪ ਲੋਡਿੰਗ। ਕਿੰਨੇ ਕਿਲੋ ਦੀ ਹੈ ਜੀ ਇਹ?
ਫੁੱਲੀ ਆਟੋਮੈਟਿਕ ਭਾਜੀ, ਫੁੱਲੀ 8 ਕਿਲੋ ਦੀ ਮਸ਼ੀਨ ਹੈ ਭਾਜੀ ਇਹ।
8 ਕਿਲੋ ਦੀ ਮਸ਼ੀਨ ਹੈ, ਫੁੱਲੀ ਆਟੋਮੈਟਿਕ, 18,990 ਜੀ।
ਓਨਲੀ ਤੇ ਓਨਲੀ 18। ਉਸ ਤੋਂ ਬਾਅਦ ਇਲਾਵਾ ਤੁਹਾਨੂੰ ਹੋਰ ਦਿਖਾਣੇ ਆ, ਇੱਧਰ ਸੈਮੀ ਆਟੋਮੈਟਿਕ ਵਾਸ਼ਿੰਗ ਮਸ਼ੀਨਾਂ ਹੈਗੀਆਂ, ਦੇਖੋ ਤੁਹਾਨੂੰ ਉਹ ਵੀ ਦਿਖਾਣੇ ਆ।
ਜੀ।
ਔਰ ਇਹ ਜਿਹੇ ਰੇਟ ਦਵਾਂਗੇ। ਦੇਖੋ, ਸੈਮਸੰਗ ਕੰਪਨੀ ਦੀ 7 ਕਿਲੋ ਦੀ ਵਾਸ਼ਿੰਗ ਮਸ਼ੀਨ 10,490, 8 ਕਿਲੋ ਦੀ ਵਾਸ਼ਿੰਗ ਮਸ਼ੀਨ 11,990।
ਜੀ। ਅੱਛਾ, ਸਕ੍ਰੈਚ ਕਾਰਡ ਇਹਨਾਂ ਨਾਲ ਵੀ ਚੱਲੂ?
ਭਾਜੀ, ਹਰੇਕ ਚੀਜ਼ ਨਾਲ ਮਿਲੇਗਾ, ਚਾਹੇ ਮੋਬਾਈਲ ਲੈ ਲਓ, ਚਾਹੇ ਵਾਸ਼ਿੰਗ ਮਸ਼ੀਨ ਲੈ ਲਓ, ਚਾਹੇ ਫ੍ਰਿਜ ਲੈ ਲਓ, ਹਰੇਕ ਨਾਲ ਮਿਲੇਗਾ।
ਮੋਬਾਈਲਸ ਵੀ ਰੱਖੇ ਹੋਏ ਆ?
ਮੋਬਾਈਲਸ ਵੀ ਹੈਗੇ ਸਰ, ਉਹ ਦੇਖੋ।
ਆਹ ਦੇਖੋ ਜੀ, ਮੋਬਾਈਲ ਦੀ ਸੈਗਮੈਂਟ ਦਿਖਾਉਂਦੇ ਆ ਜੀ ਆਪਾਂ ਜੀ। ਆਹ ਦੇਖੋ ਜੀ, ਸਾਰੀ ਮੋਬਾਈਲ ਦੀ ਸੈਗਮੈਂਟ ਵੀ ਹੈਗੀ ਜੀ। ਇਲੈਕਟ੍ਰੋਨਿਕਸ ਦੀ ਦੁਨੀਆ 'ਚ ਤੁਹਾਡਾ ਸਵਾਗਤ ਹੈ ਜੀ। ਐਸਾ ਸ਼ੋਰੂਮ ਭਾਜੀ ਤੁਸੀਂ ਤਾਂ ਚੰਡੀਗੜ੍ਹ ਬਣਾਤਾ ਇੱਥੇ ਜੀ, ਮੈਂ ਦਿੱਲੀ ਬਣਾਤਾ। ਜ਼ਬਰਦਸਤ ਕੰਮ ਹੈ ਜੀ ਭਾਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਨਿੱਜੀ ਤੌਰ ਤੇ।
Thank you, thank you.
ਮੈਂ ਕਹਿੰਦਾ ਜੀ, ਆਹ ਦੇਖੋ ਜੀ, ਜ਼ਬਰਦਸਤ ਕੰਮ ਹੈ ਜੀ, ਮੋਬਾਈਲਸ ਦੀ ਸੈਗਮੈਂਟ ਵੀ ਹੈਗੀ ਹੈ।
ਤੁਹਾਨੂੰ ਮੋਬਾਈਲ ਦੀ ਸਾਰੀ ਰੇਂਜ ਮਿਲੇਗੀ, ਐਪਲ ਦੇ, ਓਪੋ ਦੇ, ਵੀਵੋ ਦੇ, iQOO ਦੇ, ਪੋਕੋ ਦੇ, ਰੈਡਮੀ ਦੇ, ਵੀਵੋ, ਹਰੇਕ ਰੇਂਜ ਹੈਗੀ ਹੈ। ਉਸ ਤੋਂ ਇਲਾਵਾ ਤੁਹਾਨੂੰ ਸਾਡੇ ਕੋਲ ਫਿਲਿਪਸ ਦੀ ਦੇਖੋ ਹਰੇਕ ਰੇਂਜ ਮਿਲੇਗੀ। ਔਰ ਫਿਲਿਪਸ ਤੇ ਸਪੈਸ਼ਲ ਅਸੀਂ 25% ਦਾ ਡਿਸਕਾਊਂਟ ਲਾਇਆ। ਕੋਈ ਸਟ੍ਰੇਟਨਰ ਲੈ ਲਓ, ਕੋਈ ਤੁਸੀਂ ਟ੍ਰਿਮਰ ਲੈ ਲਓ, ਕੁਝ ਵੀ ਲੈ ਲਓ ਭਾਜੀ। ਔਰ ਇਸ ਤੋਂ ਇਲਾਵਾ ਸਾਡੇ ਕੋਲ ਡੈਕੋਰ ਆਈਟਮਾਂ ਵੀ ਹੈਗੀਆਂ, ਦੇਖੋ ਕਿੰਨੀ ਵਧੀਆ ਵਧੀਆ ਆਈਟਮਾਂ, ਦੇਖੋ ਘਰ ਦੇ ਵਿੱਚ ਸ਼ੋਭਾ ਵਧਾਉਣਗੀਆਂ, ਦੇਖੋ ਉਹ ਵੀ ਤੁਹਾਨੂੰ ਮਿਲਣਗੀਆਂ ਭਾਜੀ।
ਆਹ ਦੇਖੋ ਜੀ ਡੈਕੋਰ। ਆਪ ਆਇਓ ਜੀ ਕੈਮਰਾ ਜੀ, ਕੈਮਰਾਮੈਨ ਜੀ ਆਇਓ ਜਰਾ ਜੀ ਇੱਥੇ, ਆ ਕਰਿਓ ਕੰਮ ਜੀ। ਜੌਲੀ ਐਂਟਰਪ੍ਰਾਈਜ਼ਸ ਦਾ ਸ਼ੋਰੂਮ ਦਿਖਾ ਦਿਓ ਜੀ, ਕੋਈ ਚੀਜ਼ ਰਹਿ ਨਾ ਜਾਵੇ ਭਾਜੀ ਕੋਈ। ਦੇਖੋ, ਬਹੁਤ ਜ਼ਬਰਦਸਤ ਕੰਮ ਕੀਤਾ ਹੋਇਆ ਤੁਸੀਂ। ਜਿੱਥੇ ਵਧੀਆ ਕੰਮ ਹੁੰਦਾ ਨਾ ਜੀ, ਜਿੱਥੇ ਸ਼ਾਨਦਾਰ ਕੰਮ ਹੁੰਦਾ ਹੈ ਔਰ ਜਿੱਥੇ ਲੋਕਾਂ ਦਾ ਫਾਇਦਾ ਹੋ ਰਿਹਾ ਹੈ, ਉੱਥੇ Balle Balle Films & Records ਦੀ ਟੀਮ ਪਹੁੰਚਦੀ ਹੈ ਜੀ।
ਬਿਲਕੁਲ ਜੀ,
ਤੁਹਾਡੇ ਕੋਲ ਆ ਕੇ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ। ਆ ਖਾਸ ਤੌਰ ਤੇ ਤੁਹਾਡੇ ਸਕ੍ਰੈਚ ਕਾਰਡ ਜੀ, ਕਮਾਲ ਦੀ ਗੱਲ ਹੈ ਭਾਜੀ, ਬਹੁਤ ਜ਼ਬਰਦਸਤ ਹੈ ਜੀ।
thank you ਜੀ।
ਸ਼ੋਰੂਮ ਇੱਕ ਵਾਰੀ ਸਾਰਾ ਦਿਖਾ ਦਿਓ ਜੀ। ਆਹ ਦੇਖੋ ਜੀ, ਸ਼ੋਰੂਮ ਬੜਾ ਵੱਡਾ ਹੈ ਜੀ ਔਰ ਨੀਚੇ ਤੁਹਾਡਾ ਵੇਅਰ ਹਾਊਸ ਵੀ ਹੈਗਾ।
ਸਾਡੇ ਕੋਲ ਭਾਜੀ ਵੇਅਰ ਹਾਊਸ ਹੈ, ਸਟਾਕ ਦੀ ਕੋਈ ਕਮੀ ਨਹੀਂ ਹੈ। ਤੁਹਾਨੂੰ ਅਸੀਂ ਵੇਅਰ ਹਾਊਸ ਵੀ ਦਿਖਾਵਾਂਗੇ, ਸਟਾਕ ਵੀ ਦਿਖਾਵਾਂਗੇ। ਬਹੁਤ ਸਾਡੇ ਕੋਲ ਹਿਊਜ ਵੈਰਾਈਟੀ ਹੈ। ਕਸਟਮਰ ਨੇ ਵੀ ਆਫਰ ਲਾਤੀ, ਇਹਨਾਂ ਕੋਲ ਮਟੀਰੀਅਲ ਨਹੀਂ ਹੈ, ਕਸਟਮਰ ਕਈ ਵਾਰ ਪਹੁੰਚ ਜਾਂਦੇ ਆ, ਇਹਨਾਂ ਕੋਲ ਤਾਂ ਮਾਲ ਹੀ ਨਹੀਂ ਹੈਗਾ ਜੀ। ਉਹ ਐਸਾ ਕੰਮ ਨਹੀਂ ਹੋਏਗਾ ਸਾਡੇ ਕੋਲ ਭਾਜੀ। ਔਰ ਜੈਨੂਇਨ ਤਰੀਕੇ ਨਾਲ ਦੁਕਾਨਦਾਰੀ ਕਰਾਂਗੇ, ਜੈਨੂਇਨ ਰੇਟ ਦਵਾਂਗੇ ਭਾਈ ਤੁਹਾਨੂੰ ਔਰ ਫੁੱਲ ਗਰੰਟੀ ਵਾਰੰਟੀ ਵਾਲਾ ਪ੍ਰੋਡਕਟ ਦਵਾਂਗੇ ਅਸੀਂ ਤੁਹਾਨੂੰ।
ਆ ਹੈ ਜੀ ਅਸਲ ਗੱਲ ਜੀ, ਫੁੱਲ ਗਰੰਟੀ ਵਾਰੰਟੀ ਵਾਲਾ। ਦੇਖੋ, GST ਦੀਆਂ ਰੇਟਸ ਕਾਫੀ ਡਾਊਨ ਹੋਏ ਆ ਜੀ ਔਰ ਉਹਦਾ ਫਾਇਦਾ ਉਠਾਓ ਔਰ ਫੈਸਟਿਵ ਸੀਜ਼ਨ ਤੇ ਜੌਲੀ ਐਂਟਰਪ੍ਰਾਈਜ਼ਸ ਘਨੌਲੀ। ਭਾਜੀ, ਥੋੜੀ ਲੋਕੇਸ਼ਨ ਦੱਸ ਦਿਓ।
ਸਾਡੀ ਲੋਕੇਸ਼ਨ ਹੈਗੀ ਜੌਲੀ ਐਂਟਰਪ੍ਰਾਈਜ਼ਸ, ਘਨੌਲੀ ਬੈਰੀਅਰ, ਨੰਗਲ ਰੋਡ ਜੀ।
ਉਹ ਇੱਕ ਪਲੈਕਾਰਡ ਜਿਹਾ ਰੱਖਿਆ ਸੀ, ਬੁਲਾਓ ਜਰਾ, ਉਹ ਫੋਨ ਨੰਬਰ ਦਿਖਾ ਦਈਏ ਥੋੜਾ ਕੈਮਰੇ ਤੇ ਜੀ।
ਬਿਲਕੁਲ। ਅਬ
ਉਹ ਬੁਲਾਓ ਜੀ, ਕਹੋ ਜੀ, ਆਵਾਜ਼ ਮਾਰਿਓ ਜੀ।
Mobile number.
ਲਿਆਓ ਜੀ, ਮੋਬਾਈਲ ਨੰਬਰ ਵਾਲਾ ਜੀ ਲਿਖਿਆ ਹੋਇਆ ਜੀ, ਲਿਆਓ ਜੀ, ਲਿਆਓ ਜੀ। ਹਾਂ ਜੀ।
ਆਹ ਸਾਡਾ ਮੋਬਾਈਲ ਨੰਬਰ ਹੈਗਾ ਹੈ ਜੀ 8486785867। ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਈ ਕੁਐਰੀ ਕਰਨੀ ਹੈ, ਇਸ ਤੇ ਕਾਲ ਕਰ ਸਕਦੇ ਹੋ, ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਏਗੀ ਜੀ ਇਹਦੇ।
ਲਓ ਜੀ, ਪੰਜਾਬ ਭਰ ਦੇ ਵਿੱਚ ਤੁਸੀਂ ਸਾਡੇ ਵੀਡੀਓਜ਼ ਦੇਖਦੇ ਹੋ ਜੀ। ਰੋਪੜ ਦਾ ਇੱਕ ਖਾਸ ਸ਼ੋਰੂਮ ਹੈ ਘਨੌਲੀ ਬੈਰੀਅਰ ਜੀ, ਔਰ ਜ਼ਬਰਦਸਤ ਕੰਮ ਹੈ ਜੀ ਭਾਜੀ ਕੋਲ। ਹਿਮਾਚਲ ਤੋਂ, ਪੰਜਾਬ ਤੋਂ, ਆਲੇ ਦੁਆਲੇ ਦੀਆਂ ਸਟੇਟਸ ਤੋਂ ਬਹੁਤ ਲੋਕ ਪਹੁੰਚਦੇ ਨੇ ਜੀ, ਔਰ ਬੜਾ ਜ਼ਬਰਦਸਤ ਇਹਨਾਂ ਦਾ ਕੰਮ ਹੈ ਜੀ। ਨਾਂ ਵੱਜਦਾ ਜੀ ਇਹਨਾਂ ਦਾ ਜੀ, ਔਰ ਆਫਰਸ ਦੀ ਭਰਮਾਰ ਕੀਤੀ ਹੋਈ ਹੈ ਜੀ। ਕੰਬੋਸ ਤਾਂ ਬਹੁਤ ਵਧੀਆ ਜੀ। ਦੇਖੋ, ਜਦੋਂ ਕੋਈ ਚੀਜ਼ ਇੱਕ ਲੈਣੀ ਹੁੰਦੀ ਹੈ ਨਾ ਜੀ, ਨਾਲ ਦੋ ਚਾਰ ਚੀਜ਼ਾਂ ਲੈ ਕੇ ਜਾਵੇ ਨਾ ਜੀ।
ਸਾਡਾ ਇਹੀ ਮੋਟਿਵ ਹੈ, ਕਸਟਮਰ ਕੰਬੋ ਆਫਰ ਦੇ ਵਿੱਚ ਕਸਟਮਰ ਨੂੰ ਵੱਧ ਤੋਂ ਵੱਧ ਬੈਨੀਫਿਟ ਦਿੱਤਾ ਜਾਵੇ। ਇੱਕ ਆਈਟਮ ਤਾਂ ਲੈਣੀ ਹੈ, ਅਗਰ ਉਹ ਸੈਕਿੰਡ ਥੋੜੇ ਜਿਹੇ ਪੈਸੇ 'ਚ ਉਹਨੂੰ ਹੋਰ ਆਫਰ ਮਿਲ ਜੇ ਤਾਂ ਸੋਨੇ ਤੋਂ ਸੁਹਾਗਾ ਹੋ ਜਾਏਗਾ ਜੀ ਇਹ ਚੀਜ਼।
ਹਾਂ, ਲਓ ਜੀ, ਬਣ ਗਈ ਜੀ ਗੱਲ ਭਾਜੀ, ਬਹੁਤ ਚੰਗਾ ਲੱਗਿਆ ਜੀ। ਔਰ ਉਹ ਜਿਹੜੇ ਆਪਾਂ ਵੀਡੀਓਜ਼ ਬਣਾਏ ਨਾ ਸ਼ਾਰਟਸ ਜੀ, ਬੜੇ ਜ਼ਬਰਦਸਤ ਹੈ ਜੀ, ਉਹ ਸਾਰੇ ਕੰਬੋਜ਼ ਇਹਨਾਂ ਨੂੰ ਦਿਖਾਣੇ ਆ ਆਪਾਂ ਨੇ।
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ।
ਇੱਕ ਇੱਕ ਕਰਕੇ ਸਾਰੇ ਅਪਲੋਡ ਕਰੀ ਜਾਣੇ ਜੀ। ਬਹੁਤ ਚੰਗਾ ਲੱਗਿਆ ਭਾਜੀ, ਕਮਾਲ ਦੀ ਗੱਲ ਹੈ। ਵੀਡੀਓ ਖਤਮ ਕਰਨ ਤੇ ਦਿਲ ਨਹੀਂ ਕਰਦਾ।
ਬਿਲਕੁਲ।
ਫੇਰ ਆਪਾਂ ਦੁਬਾਰਾ ਫੇਰ ਬਣਾਉਂਦੇ ਰਹਾਂਗੇ ਜੀ।
ਸਾਡੇ ਕਸਟਮਰ ਜੀ ਦੇਖੋ, ਤੁਹਾਡੇ ਵੀਡੀਓ ਦੇ ਵਿੱਚ ਉਹ ਦੇਖੋ, ਉਹਨਾਂ ਦੀ ਸੀਨਰੀ ਗਿਫਟ ਨਿਕਲੀ ਹੈ ਜੀ, ਦੇਖੋ।
ਅੱਛਾ, ਆਹ ਦਿਖਾਇਓ ਜੀ, ਆਹ ਸੀਨਰੀ ਨਿਕਲੀ ਹੈ ਜੀ।
ਆਹ ਦੇਖੋ ਜੀ, ਕਿੰਨੀ ਜ਼ਬਰਦਸਤ ਸੀਨਰੀ ਹੈ।
ਆਹ ਦੇਖੋ ਜੀ, ਕੰਗ੍ਰੈਚੁਲੇਸ਼ਨ ਜੀ, ਬਹੁਤ ਵਧੀਆ ਜੀ, ਜ਼ਬਰਦਸਤ ਕੰਮ ਹੈ ਜੀ। ਆਹ ਸੀਨਰੀ ਨਿਕਲੀ, ਇਹ ਸਕ੍ਰੈਚ ਕਾਰਡ ਦੇ ਵਿੱਚ ਹੈ ਜੀ, ਹੈ ਜੀ?
लो जी, लो, आप पकड़ो।
ਆਹ ਲਾਈਵ ਦੇਖ ਸਕਦੇ ਜੀ।
आपने क्या आइटम ली है हमारे से?
ਓਪੋ ਦਾ ਫੋਨ ਲਿੱਤਾ ਜੀ।
आपने ये स्क्रैच कार्ड, ये आपके सीनरी ली, कोई आपसे पैसा लिया गया या नहीं लिया गया?
ਨਹੀਂ ਜੀ।
बिल्कुल फ्री मिला है?
हाँ।
कैसी हमारी डीलिंग, कैसे हमारी, क्या बोलना चाहोगे?
कैसा लगा?
ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ?
ਹਾਂਜੀ।
ਆਹ ਜ਼ਬਰਦਸਤ ਕੰਮ ਹੈ ਜੀ, ਬਹੁਤ ਵਧੀਆ ਜੀ, ਬਣ ਗਈ ਜੀ ਗੱਲ ਜੀ। ਆਹ ਦੇਖੋ ਜੀ, ਜੌਲੀ ਐਂਟਰਪ੍ਰਾਈਜ਼ਸ ਵਾਲਿਆਂ ਦੇ ਸਕ੍ਰੈਚ ਕਾਰਡ ਹੈ, ਕੁਛ ਨਾ ਕੁਛ ਨਿਕਲਦਾ ਜ਼ਰੂਰ ਹੈ ਜੀ।
ਕਸਟਮਰ ਦਾ ਕੁਛ ਨਾ ਕੁਛ ਗਿਫਟ ਨਿਕਲੇਗਾ ਹੀ। ਦੇਖੋ, ਕ੍ਰਿਸਟਲ ਸੀਨਰੀ ਹੈ ਸਰ ਇਹ। ਇਹ ਬਹੁਤ ਹੀ ਅੱਛੀ ਆਈਟਮ ਹੈਗੀ ਹੈ। ਦੇਖੋ, ਕੁਛ ਨਾ ਕੁਛ ਆਈਟਮ ਫ੍ਰੀ ਨਿਕਲ ਰਿਹਾ, ਦੇਖੋ ਸਾਡੇ ਕੋਲ।
ਬਣ ਗਈ ਦੀਵਾਲੀ ਜੀ ਫਿਰ, ਹੈ ਜੀ।
ਬਿਲਕੁਲ ਜੀ, ਬਿਲਕੁਲ।
ਹਾਂ।